ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਨਵਾਂ ਦਿਨ, ਨਵੀਂ ਵੀਡੀਓ ਤੇ ਨਵਾਂ ਵਲੌਗ ਦੇ ਨਾਲ ਤੁਹਾਨੂੰ ਆਪਾਂ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੇ ਵਲੌਗ 'ਚ ਆਪਾਂ ਚੱਲੇ ਆ ਸਵਰਨ ਸਿੰਘ ਟਹਿਣਾ, ਜਿਹੜਾ ਪ੍ਰਾਈਮ ਏਸ਼ੀਆ ਟੀਵੀ ਦਾ ਸੀਨੀਅਰ ਪੱਤਰਕਾਰ ਆ, ਉਹਨਾਂ ਦੇ ਆਪਾਂ ਘਰੇ ਜਾਣਾ ਤੇ ਉਹਨਾਂ ਦੀ ਮਾਤਾ ਨੂੰ ਲੈ ਕੇ ਜਾਣਾ ਫਰੀਦਕੋਟੋਂ, ਕਿਉਂਕਿ ਆਪਣੇ ਸਵਰਨ ਸਿੰਘ ਟਹਿਣਾ ਨਾਲ ਵੀ ਜਿਹੜੀ ਹੈਗੀ ਹੈ ਜਾਣ ਪਹਿਚਾਣ, ਤੇ ਉਹਨਾਂ ਦੀ ਮਾਤਾ ਨੂੰ ਆਪਾਂ ਫਰੀਦਕੋਟੋਂ ਲੈ ਕੇ ਜਾਣਾ ਵਾ ਜਲੰਧਰ। ਸੱਤ ਵੱਜ ਕੇ ਪੰਦਰਾਂ ਕੁ ਮਿੰਟ ਹੋ ਗਏ ਆ ਤੇ ਹਜੇ ਆਪਾਂ ਘਰੋਂ ਤੁਰੇ ਆ ਤੇ ਦਿਨ ਹਜੇ ਚੜ੍ਹਦਾ ਚੜ੍ਹਦਾ ਹੀ ਆ। ਤੇ ਸਾਢੇ ਕੁ ਸੱਤ ਵਜੇ ਦਾ ਵੈਸੇ ਉਹਨਾਂ ਨੇ ਫਰੀਦਕੋਟ ਦਾ ਟਾਈਮ ਦਿੱਤਾ ਸੀਗਾ। ਤਕਰੀਬਨ ਆਪਾਂ ਦਸਾਂ ਪੰਦਰਾਂ ਮਿੰਟਾਂ 'ਚ ਹੀ ਪਹੁੰਚ ਜਾਣਾ ਵਾ, ਇਕੱਲਾ ਤੇਲ ਹੀ ਪਵਾਉਣਾ ਵਾ। ਲਓ ਬਈ, ਇੱਥੋਂ ਆਪਾਂ ਕਰਾ ਲਈ ਹੁਣ ਟੈਂਕੀ ਫੁੱਲ। ਸੱਤ ਸੌ ਸਾਢੇ ਕੁ ਸੱਤ ਸੌ ਦਾ ਤੇਲ ਪੈ ਗਿਆ ਹਜੇ ਤੱਕ, ਤੇ ਇਹ ਟੈਂਕੀ ਫੁੱਲ ਕਰਾ ਕੇ ਤੇ ਫਿਰ ਬੇਫਿਕਰੇ ਹੋ ਜਾਂਗੇ, ਫਿਰ ਚੱਲਾਂਗੇ ਆਪਾਂ ਫਰੀਦਕੋਟ ਵੱਲ ਨੂੰ। ਆਪਣੇ ਪਿੰਡ ਤੋਂ, ਪਿੰਡ ਕੋਟਕੋਟ ਕਲਾਂ ਤੋਂ ਤਕਰੀਬਨ ਫਰੀਦਕੋਟ ਹੈਗਾ ਜਿਹੜਾ ਤੇਈ ਚੌਵੀ ਕਿਲੋਮੀਟਰ ਤੇ ਬਾਰਾਂ ਤੇਰਾਂ ਮਿੰਟਾਂ ਦੀ ਜਿਹੜੀ ਵਾਟ ਆ। ਤੇ ਜੇ ਆਪਾਂ ਗੱਲ ਕਰੀਏ ਜਲੰਧਰ ਦੀ, ਤੇ ਜਲੰਧਰ ਹੈਗਾ ਵਾ ਫਰੀਦਕੋਟ ਤੋਂ ਲਗਭਗ ਇੱਕ ਸੌ ਪੱਚੀ ਛੱਬੀ ਕਿਲੋਮੀਟਰ, ਜ਼ਿਆਦਾ ਹੀ ਹੋ ਸਕਦਾ ਵਾ, ਇੱਕ ਸੌ ਚਾਲੀ ਕਿਲੋਮੀਟਰ ਦੇ ਨੇੜੇ ਤੇੜੇ ਜਾ ਵੜੂਗੀ ਜਿਹੜੀ ਵਾਟ ਆਪਣੀ ਇੱਕ ਪਾਸਾ ਫਰੀਦਕੋਟ ਤੋਂ। ਲਓ ਜੀ, ਬਾਬਾ ਫਰੀਦ ਜੀ ਦੀ ਨਗਰੀ ਤੇ ਆਪਾਂ ਪਹੁੰਚ ਗਏ ਆ। ਆ ਸਾਹਮਣੇ ਆ ਗਈਆਂ ਗਾਂ ਨਹਿਰਾਂ। ਇੱਥੇ ਆ ਬਣੀ ਜਾਂਦਾ ਨਹਿਰਾਂ ਵਾਲਾ ਜਿਹੜਾ ਨਵਾਂ ਪੁਲ ਬਣੀ ਜਾਂਦਾ ਤਲਵੰਡੀ ਵਾਲੇ ਪਾਸੇ ਵੀ, ਤੇ ਬਾਕੀ ਕੋਟਕਪੂਰੇ ਵਾਲੇ ਪਾਸੇ ਵੀ ਬਣੀ ਜਾਂਦਾ ਵਾ। ਤੇ ਜਿਹੜਾ ਚਹਿਲਾਂ ਵਾਲਾ ਪੁਲ ਆ, ਉਹ ਜਿਹੜਾ ਬਣ ਗਿਆ ਵਾ, ਉਹ ਤਾਂ ਪਹਿਲਾਂ ਦਾ ਹੀ ਬਣਿਆ ਹੋਇਆ ਵਾ। ਇਧਰਲੇ ਪਾਸੇ ਜਿਹੜੀਆਂ ਨਹਿਰਾਂ, ਇਹ ਰਾਜਸਥਾਨ ਨੂੰ ਜਾਂਦੀ, ਇੱਕ ਪੰਜਾਬ 'ਚ ਰਹਿੰਦੀ, ਜਿਹੜੀਆਂ ਜੌੜੀਆਂ ਨਿਕਲਦੀਆਂ ਆਪਣੇ ਹਰੀਕੇ ਪੱਤਨ ਤੋਂ। ਤੇ ਇਹ ਹੈਗਾ ਜਿਹੜਾ ਆਪਣਾ ਫਰੀਦਕੋਟ ਵਾਲਾ ਬਾਈਪਾਸ, ਬਾਬਾ ਬੰਦਾ ਸਿੰਘ ਬਹਾਦਰ ਚੌਂਕ ਜਿਹੜਾ ਫਰੀਦਕੋਟ ਦਾ, ਇਹ ਬਣਿਆ ਹੋਇਆ ਚਹਿਲਾਂ ਵਾਲੇ ਰਸਤੇ ਤੇ। ਤੇ ਜਿਹੜੇ ਆਪਾਂ ਤੁਹਾਨੂੰ ਪੁਲ ਦੀ ਗੱਲ ਕਰਦੇ ਸੀ, ਪੁਲ ਬਣਿਆ ਹੋਇਆ ਵਾ, ਉਹ ਹੈਗਾ ਵਾ ਆਹ ਵਾਲਾ ਫਰੀਦਕੋਟ। ਇਹ ਪੁਲ ਵੀ ਪਹਿਲਾਂ ਬੰਦ ਕੀਤੇ, ਪਰ ਹੁਣ ਇਹ ਜਿਹੜਾ ਇਹ ਚਾਲੂ ਆ। ਚੱਲਦੇ ਤਾਂ ਦੂਜੇ ਵੀ ਇੱਧਰ ਕੋਟਕਪੂਰੇ ਵਾਲਾ ਵੀ, ਪਰ ਜਿਹੜਾ ਸਹੀ ਬਣ ਗਿਆ। ਤੇ ਉਧਰਲੇ ਪਾਸੇ ਜਿਹੜਾ ਦੂਜਾ ਪੁਲ ਆਪਣਾ ਤਲਵੰਡੀ ਭਾਈ ਵਾਲਾ ਬਣੀ ਜਾਂਦਾ ਵਾ। ਤੇ ਇੱਥੋਂ ਇਹ ਜਿਹੜੀ ਸੜਕ ਸਾਹਮਣੇ ਜਾ ਵੜਦੀ ਆ ਬਲਜਿੰਦਰਾ ਕਾਲਜ ਕੋਲ ਦੀ, ਅੱਗੋਂ ਦੀ ਇਹ ਜਿਹੜੀ ਜਾ ਵੜਦੀ ਬੱਸ ਸਟੈਂਡ ਦੇ ਲਗਭਗ ਨੇੜੇ ਤੇੜੇ ਡੈਰੀ ਚੌਂਕ ਕੋਲ। ਤੇ ਆਪਾਂ ਜਾਵਾਂਗੇ ਇੱਧਰਲੇ ਪਾਸੇ ਨਹਿਰ ਦੇ ਨਾਲ ਨਾਲ, ਕਿਉਂਕਿ ਇਹ ਪਰ ਰੇਲਵੇ ਵਾਲਾ ਪੁਲ ਚੜਾਂਗੇ, ਉੱਥੇ ਨਾਲ ਹੀ ਆ ਘਰ ਉਹਨਾਂ ਦਾ। ਆ ਉਹੀ ਆ ਗਿਆ ਤਲਵੰਡੀ ਭਾਈ ਵਾਲਾ ਪੁਲ ਜਿਹੜਾ ਆਪਣਾ ਫਰੀਦਕੋਟ ਤੋਂ ਜਾਂਦਾ, ਇਹ ਬਣੀ ਜਾਂਦੇ ਆ ਵੀ। ਇੱਧਰਲੇ ਪਾਸੇ ਆਹ ਬਣਾਏ ਹੋਏ ਆ ਦੋ ਜਿਹੜੇ ਪੁਲ, ਲੋਹੇ ਦੀਆਂ ਗਰਿੱਲਾਂ ਜਿਨ੍ਹਾਂ ਦੇ ਥੱਲੇ ਪੁਲ ਟਿਕਣਾ ਵਾ।
ਤੇ ਆ ਇਧਰਲੇ ਪਾਸੇ ਆਈਟੀਆਈ ਆ ਜਾਂਦੀ, ਸਰਕਾਰੀ ਆਈਟੀਆਈ ਫਰੀਦਕੋਟ ਦੀ, ਤੇ ਇਧਰਲੇ ਪਾਸੇ ਆ ਜਾਂਦਾ ਦਸ਼ਮੇਸ਼ ਜਿਹੜਾ ਨਰਸਿੰਗ ਕਾਲਜ ਆ, ਤੇ ਆ ਸਾਹਮਣੇ ਪੁਲ ਆ, ਤੇ ਇਧਰਲੇ ਪਾਸੇ ਜਿਹੜਾ ਫੌਜ ਦਾ ਬਣਿਆ ਹੋਇਆ ਵਾ ਇੱਕ ਬਾਰਡਰ ਸਿਕਿਉਰਿਟੀ ਫੋਰਸ ਜਿਹੜੀ ਇੱਥੇ ਰਹਿੰਦੀ ਆ। ਤੇ ਇਧਰਲੇ ਪਾਸੇ ਦਸ਼ਮੇਸ਼ ਸਕੂਲ ਆ ਜਿਹੜਾ ਆਪਣੇ ਫਰੀਦਕੋਟ ਦਾ ਦਸ਼ਮੇਸ਼ ਪਬਲਿਕ ਸਕੂਲ ਜਿਹੜਾ ਬਹੁਤ ਮਸ਼ਹੂਰ ਆ। ਤੇ ਆਹ ਹੈਗਾ ਰੇਲਵੇ ਪੁਲ ਜਿਹੜਾ। ਸਵਰਨ ਸਿੰਘ ਟਹਿਣੇ ਦੀ ਮਾਤਾ ਨਾਲ ਜਿਹੜੀ ਹੁਣੇ ਫੋਨ ਤੇ ਗੱਲ ਹੋਈ ਸੀਗੀ, ਉਹਨਾਂ ਨੇ ਆਪਾਂ ਨੂੰ ਐਡਰੈਸ ਦੱਸਤਾ। ਤੇ ਆਹ ਸਾਹਮਣੇ ਜਿਹੜਾ ਬੱਸ ਸਟੈਂਡ ਨੂੰ ਜਾ ਵੜਦੀ ਆ, ਘੰਟਾ ਘਰ ਨੂੰ ਰੋਡ ਜਾ ਵੜਦਾ। ਆਪਾਂ ਨਾਲ ਹੀ ਜਿਹੜਾ ਪੁਲ ਦੇ ਮੁੜਨਾ ਵਾ, ਤੇ ਇਧਰਲੇ ਪਾਸੇ ਨਾਲ ਹੀ ਜਿਹੜਾ ਪੰਪ ਬਣਿਆ ਹੋਇਆ ਵਾ, ਕਾਫੀ ਪੁਰਾਣਾ ਪੰਪ ਹੈ ਇਹ ਵੀ ਜਿਹੜਾ, ਪਰ ਜਿਹੜਾ ਪੁਲ ਬਣਿਆ ਕਰਕੇ ਨਾ ਹੁਣ ਇਹ ਥੱਲੇ ਰਹਿ ਗਿਆ ਵਾ, ਪਰ ਜਿਨ੍ਹਾਂ ਨੇ ਤੇਲ ਪਵਾਉਣਾ ਉਹ ਇੱਥੇ ਤੇਲ ਪਵਾਉਣ ਆਉਂਦੇ ਆ। ਹਾਂ, ਇੰਨਾ ਜ਼ਰੂਰ ਆ ਵੀ ਫਰਕ ਵੀ ਜ਼ਰੂਰ ਪਿਆ ਹੋਣਾ ਤੇਲ ਪਵਾਉਣ ਦੇ, ਕਿਉਂਕਿ ਸਿੱਧੀਆਂ ਗੱਡੀਆਂ ਲੰਘ ਜਾਂਦੀਆਂ, ਅਗਲਾ ਕਹਿੰਦਾ ਗਾਂਹ ਪਵਾਵਾਂ, ਕਿੱਧਰ ਇੱਧਰ ਵੜਦੇ ਫਿਰਾਂਗੇ ਹਨਾ। ਤੇ ਬਾਕੀ ਚਲੋ ਜੇ ਚੱਲਦਾ ਕਰਕੇ ਕੰਮ ਹੀ ਇਹਨਾਂ ਨੇ ਪੰਪ ਲਾ ਕੇ ਰੱਖਿਆ ਹੋਇਆ ਵਾ। ਤੇ ਇੱਥੇ ਨਾਲ ਹੀ ਜਿਹੜਾ ਇੱਕ ਪ੍ਰੀਤ ਹਸਪਤਾਲ ਆ, ਉਦੋਂ ਗਾਂਹ ਜਾ ਕੇ ਉਹਨਾਂ ਨੇ ਕਿਹਾ ਬਈ ਬਠਿੰਡਾ ਵਾਲਿਆਂ ਦੀ ਜਿਹੜੀ ਕੋਈ ਇੱਕ ਵਰਕਸ਼ਾਪ ਸ਼ਾਪ ਆ, ਉਹਦੇ ਨਾਲ ਹੀ ਗਲੀ ਆ, ਉੱਥੋਂ ਮੁੜਨਾ ਆਪਾਂ ਅੱਗੇ ਨੂੰ ਤੇ ਵੇਖਦੇ ਆ। ਇੱਧਰਲੇ ਪਾਸੇ ਨੂੰ ਆ ਜਾਂਦਾ ਰੇਲਵੇ ਸਟੇਸ਼ਨ, ਤੇ ਆ ਹੈਗਾ ਪ੍ਰੀਤ ਹਸਪਤਾਲ। ਤੇ ਬਠਿੰਡਾ ਵਾਲਿਆਂ ਦੇ ਕਿੱਥੇ ਆ ਬਾਬਾ ਫਰੀਦ ਰਾਜ ਸਿੰਘ, ਹਾਂ ਬਠਿੰਡਾ ਮੋਟਰ ਗੈਰਜ।
ਇਹ ਘਰ ਹੈਗਾ ਸਵਰਨ ਸਿੰਘ ਟਹਿਣੇ ਦੀ ਭੈਣ ਦਾ, ਤੇ ਇੱਥੇ ਹੁਣ ਚਾਹ ਪਾਣੀ ਪੀਤਾ ਸੀਗਾ ਤੇ ਮਾਤਾ ਤਿਆਰ ਹੋਈ ਜਾਂਦੀ, ਉਹ ਸਾਹਮਣੇ ਉਹਨਾਂ ਦੀ ਮਾਤਾ ਤੇ ਸਿਸਟਰ ਆ। ਤੇ ਲਓ ਜੀ ਹੁਣ ਅਸੀਂ ਚੱਲਦੇ ਹਾਂ, ਤੇ ਇਹ ਘਰ ਆ ਉੱਪਰ ਤੇ ਥੱਲੇ ਦੁਕਾਨਾਂ ਪਾਈਆਂ ਹੋਈਆਂ, ਤੇ ਇਹ ਗਲੀ ਆ ਬਿਲਕੁਲ ਰੇਲਵੇ ਸਟੇਸ਼ਨ ਕੋਲੇ ਆ। ਤੇ ਹੁਣ ਅਸੀਂ ਚਾਲੇ ਪਾ ਤੇ ਸੀਗੇ ਤੇ ਅਸੀਂ ਪਹੁੰਚਣ ਵਾਲੇ ਆ ਜਿਹੜਾ ਆਪਣਾ ਮੋਗੇ ਤੋਂ ਜਲੰਧਰ ਦੇ ਵਿਚਾਲੇ ਟੂਲ ਆਉਂਦਾ, ਦਰਿਆ ਦੇ ਨੇੜੇ ਤੇੜੇ ਆਪਾਂ ਪਹੁੰਚ ਗਏ ਹਾਂ। ਆ ਗਿਆ ਜੀ ਟੂਲ ਚੱਕ ਬਾਹਮਣੀਆਂ ਵਾਲਾ ਟੂਲ ਪਲਾਜ਼ਾ, ਤੇ ਇਹਨਾਂ ਦੀ ਫੀਸ ਵੀ ਕਾਫੀ ਹੈ ਜਿਹੜੀ। ਤੇ ਹੁਣ ਆਪਾਂ ਪਹੁੰਚ ਗਏ ਹਾਂ ਜਲੰਧਰ ਦੇ ਵਿੱਚ, ਐਂਟਰੀ ਕਰ ਲਈ ਆ। ਤੇ ਆਹ ਆ ਗਿਆ ਨਕੋਦਰ ਚੌਂਕ, ਤੇ ਨਕੋਦਰ ਚੌਂਕ ਤੋਂ ਆਪਾਂ ਹੋਵਾਂਗੇ ਬੱਸ ਸਟੈਂਡ ਵਾਲੇ ਪਾਸੇ ਨੂੰ, ਕਿਉਂਕਿ ਆਪਾਂ ਜਾਣਾ ਰਾਮਾ ਮੰਡੀ ਨੂੰ। ਤੇ ਬੱਸ ਸਟੈਂਡ ਕੋਲ ਦੀ ਹੋ ਕੇ ਤੇ ਆਪਾਂ ਪਹੁੰਚ ਗਏ ਹੁਣ ਪੀ ਏ ਪੀ ਚੌਂਕ। ਸਾਹਮਣੇ ਰੋਡ ਹੈਗਾ ਜਿਹੜਾ ਲੁਧਿਆਣੇ ਫਗਵਾੜੇ ਵਾਲਾ, ਫਿਲੌਰ ਵਾਲਾ ਇਹ ਰੋਡ, ਤੇ ਪਠਾਨਕੋਟ ਨੂੰ ਗਾਂਹ ਲੰਘ ਜਾਂਦਾ ਵਾ ਤੇ ਦਿੱਲੀ ਨੂੰ ਲੰਘ ਜਾਂਦਾ ਇਹ ਰੋਡ ਜਿਹੜਾ। ਤੇ ਲਓ ਜੀ ਹੁਣ ਆਪਾਂ ਪਹੁੰਚ ਗਏ ਹਾਂ ਸਵਰਨ ਸਿੰਘ ਟਹਿਣੇ ਦੇ ਘਰੇ। ਤੇ ਆਹ ਬਾਈ ਜਿਹੜਾ ਕੈਮਰੇ ਵਾਲਾ ਬਾਈ ਆ ਜਿਹੜਾ ਕੰਮ।
ਇੱਥੇ ਹੈਗਾ ਜੀ ਪ੍ਰਾਈਮ ਏਸ਼ੀਆ ਟੀਵੀ ਕੈਨੇਡਾ, ਜਿਹੜਾ ਸਵਰਨ ਸਿੰਘ ਟਹਿਣਾ ਤੇ ਹਰਮਨ ਥਿੰਦ ਜਿਹੜਾ ਪ੍ਰੋਗਰਾਮ ਕਰਦੇ ਉਹ ਇਸ ਮੰਨ ਲਾ ਇੱਥੇ ਉਹਨਾਂ ਦੇ ਜਿਹੜਾ ਸਟੂਡੀਓ ਬਣਿਆ ਹੋਇਆ ਵਾ।
ਇਹ studio Prime Asia Canada T V ਦਾ ਜਿਹੜਾ ਇਹਨਾਂ ਦਾ ਸਟੂਡੀਓ ਦਾ ਇੱਕ ਰੂਮ ਬਣਿਆ ਹੋਇਆ ਵਾ।
ਫਿਲਹਾਲ ਮੈਂ ਵੀ ਜਿਹੜਾ ਸਵਰਨ ਸਿੰਘ ਟਹਿਣੇ ਦੇ ਨਾਲ ਹੀ ਆਇਆ ਵਾਂ ਤੇ ਇੱਥੇ ਹੀ ਹਰਮਨ ਥਿੰਦ ਸੀ ਤੇ ਉਹਨਾਂ ਨਾਲ ਹੁਣ ਚਾਹ ਪਾਣੀ ਪੀਤਾ ਵਾ ਤੇ ਬਾਕੀ ਫੇਰ ਅਸੀਂ ਜਾਣਾ ਵਿਆਹ ਤੇ।
ਹੁਣ ਅਸੀਂ ਆ ਗਏ ਸੀਗੇ, ਸਵਰਨ ਸਿੰਘ ਟਹਿਣਾ ਨੂੰ ਮੈਂ ਲੈ ਕੇ ਆ ਗਿਆ ਸੀਗਾ ਵਿਆਹ ਤੇ। ਰੋਇਲ ਕਿੰਗ ਜਿਹੜਾ ਰੈਸਟੋਰੈਂਟ ਹੈਗਾ ਵਾ ਹਵੇਲੀ ਦੇ ਅੱਗੇ ਫਗਵਾੜਾ ਰੋਡ ਤੇ ਆ ਹੈਗਾ ਪੈਲਸ, ਤੇ ਉਹ ਸਾਡੇ ਨਾਲ ਸ਼ਰਨਾ ਬਾਈ ਤੇ ਨਾਲ ਹਰਜਿੰਦਰ ਖੋਸਾ। ਲਓ ਜੀ, ਇੱਧਰ ਪਕੌੜੇ ਪਕੌੜੇ ਖਾਂਦੇ ਆ।
ਆਂਡੇ ਨਹੀਂ ਇਹ। ਚੱਲ ਬਈ। ਨਾ ਨਾ ਬਸ।
ਹੈ ਨਾ ਜੀ, ਉਹ ਵੱਡੀ ਗੱਲ ਪੰਜਾਬ ਹਿੱਤ ਦੀ ਕਰ ਰਿਹਾ, ਚਾਹੇ ਭਈਆਂ ਵਾਲੀ ਕਰ ਰਿਹਾ, ਚਾਹੇ ਪਾਣੀ ਬਚਾਉਣ ਵਾਲੀ ਕਰ ਰਿਹਾ, ਉਹ ਸਾਰੀਆਂ ਜਿਹੜੀ ਗੱਲਾਂ ਮਤਲਬ ਗੰਦੇ ਪਾਣੀ।
ਆ ਬਈਆਂ ਵਾਲੀ ਗੱਲ ਬਹੁਤ ਵਧੀਆ ਕਰ ਰਿਹਾ, ਜਿਹੜੇ ਆ ਡੰਗਰ ਚਰਾਉਂਦੇ। ਇਹ ਹੈਗਾ ਰੋਇਲ ਕਿੰਗ ਜਿਹੜਾ ਪੈਲਸ ਆਪਣਾ ਫਗਵਾੜਾ ਰੋਡ ਤੇ, ਪਹਿਲਾਂ ਵੀ ਦੱਸਿਆ ਵਾ। ਤੇ ਆ ਸਵਰਨ ਸਿੰਘ ਟਹਿਣਾ ਬਾਈ ਹਰਜਿੰਦਰ ਇਧਰ, ਆਪਾਂ ਵੀ ਥੋੜ੍ਹਾ ਸ਼ੂਟ ਜਿਹਾ ਲੈ ਲਿਆ ਬਾਈ ਸਵਰਨ ਸਿੰਘ ਟਹਿਣੇ ਨਾਲ ਤੇ ਨਾਲ ਸਵਰਨ ਸਿੰਘ ਖੋਸਾ।
ਬਾਈ ਸਵਰਨ ਸਿੰਘ ਟਹਿਣੇ ਨੂੰ ਹੁਣ ਆਪਾਂ ਜਿਹੜਾ ਦਫ਼ਤਰ ਲਾ ਕੇ ਤੇ ਹੁਣ ਚੱਲੇ ਆ ਪਿੰਡ ਨੂੰ ਵਾਪਸ। ਤਕਰੀਬਨ ਸਾਰਾ ਦਿਨ ਹੀ ਲੰਘ ਗਿਆ, ਕਿਉਂਕਿ ਪਹਿਲਾਂ ਵੀ ਦੱਸਿਆ ਬਾਈ ਆਪਾਂ ਮਾਤਾ ਨੂੰ ਲਿਆ ਕੇ ਤੇ ਫਿਰ ਉਦੋਂ ਬਾਅਦ ਬਾਈ ਸਵਰਨ ਸਿੰਘ ਟਹਿਣਾ ਜਿਹੜਾ ਘਰੇ ਸੀ ਉਦੋਂ, ਤੇ ਉਸ ਤੋਂ ਬਾਅਦ ਨਹਾ ਨੂਹ ਕੇ ਬਾਈ ਜਿਹੜਾ ਤਿਆਰ ਹੋਇਆ ਤੇ ਫਿਰ ਉੱਥੋਂ ਅਸੀਂ ਆ ਗਏ ਪ੍ਰਾਈਮ ਏਸ਼ੀਆ ਟੀਵੀ। ਉੱਥੇ ਬਾਈ ਹਰਮਨ ਥਿੰਦ ਨੇ ਤੇ ਬਾਈ ਭਰਾ ਆਪਣਾ ਸਵਰਨ ਸਿੰਘ ਟਹਿਣਾ ਨੇ ਤੇ ਹਰਮਨ ਥਿੰਦ ਨੇ ਆਪਦਾ ਜਿਹੜਾ ਟੀਵੀ ਵਾਲਾ ਪ੍ਰੋਗਰਾਮ ਪ੍ਰਾਈਮ ਏਸ਼ੀਆ ਟੀਵੀ ਤੇ ਜਿਹੜਾ ਉਹ ਚੱਜ ਦਾ ਵਿਚਾਰ ਜਿਹੜਾ ਉਹ ਪ੍ਰੋਗਰਾਮ ਕਰਨਾ ਸੀ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਵਿਆਹ ਤੇ ਜਾ ਕੇ ਆਏ, ਤੁਹਾਨੂੰ ਪਹਿਲਾਂ ਆਪਾਂ ਦੱਸ ਹੀ ਚੁੱਕੇ ਆ, ਤੇ ਇਸੇ ਕਰਕੇ ਲੇਟ ਹੋ ਗਏ ਆ। ਤੇ ਹੁਣ ਫਿਲਹਾਲ ਆਪਾਂ ਚੱਲੇ ਆ ਪਿੰਡ ਨੂੰ ਤੇ ਪੌ ਡੇਢ ਪੌਣੇ ਦੋ ਘੰਟਾ ਲੱਗ ਜਾਣਾ ਆਪਾਂ ਨੂੰ ਜਾਂਦੇ ਜਾਂਦੇ।